ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਆਪਣੀ ਕਲਿੱਪ ਦੀ ਆਵਾਜ਼ ਪਤਾ ਨਹੀਂ ਜੀ ਕੀ ਹੋ ਗਿਆ ਹਨਾ, ਆਵਾਜ਼ ਨਹੀਂ ਆਈਗੀ ਤੇ ਫਿਰ ਆਪਾਂ ਨੂੰ ਦੁਬਾਰਾ ਤੋਂ ਬੋਲਣਾ ਪਿਆ। ਸਵੇਰ ਦਾ ਟਾਈਮ ਹੈ, ਸਵੇਰ ਦੇ ਦਸ ਵੱਜ ਰਹੇ ਨੇਗੇ ਤੇ ਇੱਧਰ ਮੈਂ ਤਰੀਕ ਦੇਖਣ ਗਈ, ਮੈਨੂੰ ਯਾਦ ਨਹੀਂ ਆ ਰਹੀ ਸੀ ਕਿੰਨੀ ਤਰੀਕ ਹੈ। ਤੇ ਆਪਾਂ ਜਾਣਾ ਸੀ ਜੀ ਕਿਤੇ ਹਨਾ, ਤਿਆਰ ਹੋ ਰਹੇ ਸੀਗੇ, ਪਰ ਮੀਂਹ ਆ ਗਿਆ। ਫਿਰ ਇਹੋ ਜਿਹੇ ਮੌਸਮ 'ਚ ਨਹੀਂ ਜਾਇਆ ਜਾਂਦਾ ਹਨਾ, ਚਾਹੇ ਆਪਾਂ ਆਪਣੇ ਸਾਧਨ 'ਤੇ ਜਾਣਾ ਹੋਵੇ, ਪਰ ਜਾਣ ਨੂੰ ਜੀਅ ਨਹੀਂ ਕਰਦਾ ਹਨਾ ਜਦੋਂ ਮੌਸਮ ਖਰਾਬ ਹੋਵੇ। ਤੇ ਫਿਰ ਆਪਾਂ ਕਿਹਾ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਚੱਲਾਂਗੇ ਵੀ ਅੱਜ ਤਾਂ ਫਿਰ ਹੁਣ ਮੌਸਮ ਦਾ ਕੀ ਪਤਾ ਜੀ, ਮੀਂਹ ਜ਼ਿਆਦਾ ਵੀ ਆ ਸਕਦਾ ਤੇ ਹਟ ਵੀ ਸਕਦਾ। ਤੇ ਇੱਥੇ ਆਪਣੇ ਡੋਗ ਦੋਨੋਂ ਇਹ ਅੰਦਰ ਆ ਕੇ ਬੈਠੇ ਨੇ ਤੇ ਉਹ ਦੂਸਰੇ ਵਿਚਾਰੇ ਦੋਨੋਂ ਉੱਧਰ ਨੇਗੇ, ਪਸ਼ੂਆਂ ਕਣੀ ਬੰਨ੍ਹ ਰੱਖੇ ਨੇ ਉਹ। ਤੇ ਤੁਹਾਨੂੰ ਪਤਾ ਹੀ ਡੈਵਲ ਤਾਂ ਆਪਣਾ ਅੰਦਰ ਹੀ ਰਹਿੰਦਾ ਹੈ ਨਾ ਜ਼ਿਆਦਾਤਰ। ਤੇ ਫਿਰ ਆਹ ਕੈਰੀ ਵੀ ਇੱਥੇ ਹੀ ਰਹਿੰਦੇ ਕਿ ਉਹਨੂੰ ਖੁੱਲ੍ਹੀ ਰੱਖਦੇ ਆਪਾਂ, ਬੰਨ੍ਹਦੇ ਨਹੀਂਗੇ। ਤੇ ਇਹ ਵੀ ਇੱਥੇ ਆ ਕੇ ਬੈਠ ਜਾਂਦੀ ਹੈਗੀ ਤੇ ਇਹਨੂੰ ਕੁਛ ਵੀ ਕਹੋ, ਇਹ ਕਹਿਣਾ ਬਹੁਤ ਜ਼ਿਆਦਾ ਮੰਨਦੀ ਹੈਗੀ ਸਾਡਾ। ਜੇ ਅਸੀਂ ਕਹੀਏ ਵੀ ਲਿਬੜ ਕੇ ਲਿਬੜੀ ਹੋਵੇ, ਅਸੀਂ ਕਹਦੇ ਵੀ ਅੰਦਰ ਨਹੀਂ ਆਉਣਾ, ਤਾਂ ਇਹ ਆਉਂਦੀ ਨਹੀਂ ਸਾਡੇ ਕਹੇ ਤੋਂ, ਫਿਰ ਉੱਧਰ ਹੀ ਵਗ ਜਾਂਦੀ ਹੈ। ਪਰ ਇਹ ਵਧੀਆ ਸਾਫ਼ ਸੁਥਰੀ ਰਹਿੰਦੀ ਹੈ, ਘੱਟ ਹੀ ਲਿਬੜਦੀ ਹੈ। ਕਈ ਵਾਰ ਇਹਨਾਂ ਦੇ ਮਗਰ ਲੱਗ ਕੇ ਤਾਂ ਇਹ ਵਗ ਜਾਂਦੀ ਹੈ ਬਾਹਰ ਜੀਰੀ ਜੂਰੀ 'ਚ 'ਚ ਉਹਦੇ 'ਚ, ਪਰ ਆਪ ਤਾਂ ਇਕੱਲੀ ਆਰਾਮ ਨਾਲ ਬੈਠੀ ਰਹਿੰਦੀ ਹੈ, ਚੌੜ ਨਹੀਂ ਕਰਦੀ ਜਮਾਂ ਵੀ, ਜਿੱਥੇ ਕਹਿ ਦੋ ਉੱਥੇ ਬਹਿ ਜਾਂਦੀ ਹੈ ਵਿਚਾਰੀ। ਪਹਿਲਾਂ ਤਾਂ ਐਂ ਸੀ ਜੀ ਰੱਬ ਮੀਂਹ ਨਹੀਂ ਪਾਉਂਦਾ, ਮੀਂਹ ਨਹੀਂ ਪਾਉਂਦਾ ਹੈ ਨਾ। ਹੁਣ ਰੱਬ ਨੇ ਝੜੀ ਲਾ ਰੱਖੀ ਹੈਗੀ, ਬਹੁਤ ਦਿਨ ਹੋ ਗਏ, ਹੁਣ ਤਾਂ ਮੌਸਮ ਠੰਡਾ ਹੋ ਰਿਹਾ ਹੈਗਾ ਤੇ ਰੋਜ਼ ਵਾਂਗੂ ਮੀਂਹ ਆਉਂਦਾ, ਰੋਜ਼ ਕਣੀਆਂ ਚਾਹੇ ਥੋੜ੍ਹੀਆਂ ਆ ਜਾਣ, ਪਰ ਕਣੀਆਂ ਜ਼ਰੂਰ ਆਉਂਦੀਆਂ ਨੇਗੀਆਂ। ਤੇ ਪਹਿਲਾਂ ਐਂ ਹੋ ਰਿਹਾ ਸੀ ਵੀ ਸੋਕਾ ਪੈ ਗਿਆ, ਹੁਣ ਸਾਡੇ ਪਿੰਡ 'ਚ ਡੋਬਾ ਪੈ ਗਿਆ, ਹੁਣ ਪਿੰਡ ਡੁੱਬ ਰਿਹਾ ਹੈਗਾ। ਤੇ ਪਤਾ ਹੀ ਨਹੀਂ ਸਾਡੇ ਪਿੰਡ 'ਚ ਤਾਂ ਪਤਾ ਨਹੀਂ ਸਾਰੇ ਕਿਤੇ ਇਹ ਕੰਮ ਹੈ ਨਾ, ਜੇ ਮੀਂਹ ਥੋੜ੍ਹਾ ਜਿਹਾ ਵੱਧ ਪੈ ਜੇ ਵੀ ਫਿਰ ਐਂ ਹੋ ਜਾਂਦਾ ਵੀ ਪਾਣੀ ਜ਼ਿਆਦਾ ਹੋ ਗਿਆ। ਸਾਡੇ ਤੋਂ ਕੁਛ ਨਾ ਨੀਵੇਂ ਵਾਹਣ ਨੇ ਉੱਧਰ, ਉੱਧਰ ਜ਼ਿਆਦਾ ਪਾਣੀ ਪੈਣ ਕਰਕੇ ਫਿਰ ਜੀਰੀਆਂ ਡੁੱਬਣ ਦਾ ਵੀ ਡਰ ਰਹਿੰਦਾ। ਤੇ ਆਹ ਦੇਖੋ ਜੀ, ਆਪਾਂ ਆਪਣੀ ਵਹਿੜੀ ਬੰਨ੍ਹਤੀ ਹੈ ਬਾਹਰ, ਬਾਹਰ ਬਹਿ ਜੂਗੀ ਇਹ ਮੀਂਹ 'ਚ ਹੈ ਨਾ। ਤੇ ਕਿਉਂਕਿ ਇਹ ਨਾ ਐਂ ਭਾਲਦੀਆਂ ਹੁੰਦੀਆਂ ਨੇ ਵਹਿੜਾਂ ਤਾਂ ਹੈ ਨਾ ਵੀ ਅਸੀਂ ਬਾਹਰ ਰਹੀਏ, ਜਿਵੇਂ ਬਾਹਰ ਰਹਿ ਕੇ ਜ਼ਿਆਦਾ ਖੁਸ਼ ਰਹਿੰਦੀਆਂ ਨੇ। ਮੱਝਾਂ ਨੂੰ ਜਗ੍ਹਾ ਹੈ ਨਹੀਂ ਜੀ ਬਾਹਰ ਬੰਨ੍ਹਣ ਨੂੰ, ਅਸੀਂ ਬਾਹਰ ਬੰਨ੍ਹ ਦਈਏ ਮੱਝਾਂ ਵੀ, ਇਹ ਵੀ ਵਿਚਾਰੇ ਆਰਾਮ ਨਾਲ ਬੈਠੀਆਂ ਰਹਿਣ। ਪਹਿਲਾਂ ਅਸੀਂ ਬਾਹਰ ਹੀ ਬੰਨ੍ਹ ਕੇ ਰੱਖਿਆ ਕਰਦੇ। ਇੱਕ ਸਾਲ ਨਾ ਜੀ ਗੜੇ ਆ ਗਏ ਸੀਗੇ ਜੀਰੀ ਵੱਢਣ ਦੇ ਟਾਈਮ, ਕਈ ਸਾਲ ਹੋ ਗਏ, ਤੇ ਜੀਰੀ ਵੱਢਣ ਦੇ ਟਾਈਮ ਗੜੇ ਆ ਗਏ ਤੇ ਨਾ ਸਾਥੋਂ ਮੱਝਾਂ, ਗੜੇ ਵੀ ਬਸ ਹਨੇਰੀ 'ਚ ਹੀ ਆਏ, ਬਸ ਕੁਛ ਨਹੀਂ ਪਤਾ ਸੀ ਵੀ ਪਹਿਲਾਂ ਕੁਛ ਆਊਗਾ, ਹਨੇਰੀ ਆ ਗਈ। ਬਸ ਤਿੰਨ ਕੁ ਵਜੇ ਦਾ ਟਾਈਮ ਸੀ, ਅਸੀਂ ਚਾਹ ਪੀਣ ਲੱਗੇ, ਸੋਚਿਆ ਵੀ ਚਾਹ ਬਣਾ ਲਈਏ ਨਾ, ਫਿਰ ਆਪਾਂ ਮੱਝਾਂ ਅੰਦਰ ਬੰਨਾਂਗੇ। ਤੇ ਅਸੀਂ ਚਾਹ ਪੀਣ ਲੱਗੇ ਤੇ ਨਾਲ ਦੀ ਨਾਲ ਹੀ ਇੰਨੇ ਗੜੇ ਆਏ ਜੀ, ਬਹੁਤ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਸੀ। ਆਪਾਂ ਝੋਨਾ ਵੱਢਣਾ ਸੀ ਉਸ ਟਾਈਮ, ਆਪਣੀ ਕੰਪੈਨ ਖੇਤ 'ਚ ਖੜ੍ਹੀ ਸੀਗੀ ਤੇ ਇੱਕ ਕਿੱਲੇ 'ਚ ਤਾਂ ਜਮੀ ਨਾ ਵੀਹ ਕਿੱਲੋ ਜੀਰੀ ਵਾਲਾ ਕੰਮ ਸੀ, ਬਸ ਇੱਕ ਕਿੱਲੇ 'ਚ ਤਾਂ ਕੁਛ ਵੀ ਨਹੀਂ ਨਿਕਲਿਆ ਸੀਗਾ, ਇੰਨੇ ਜ਼ਿਆਦਾ ਗੜੇ ਪੈ ਗਏ ਸੀ ਉੱਧਰ ਤਾਂ।
ਤੇ ਉਦੋਂ ਸਾਡੇ ਮੈਸਾਂ ਬਾਹਰ ਰਹਿ ਗਈਆਂ, ਗੜਿਆਂ 'ਚ ਗੜੇ ਆ ਗਏ ਤੇ ਉਸ ਤੋਂ ਨਾ ਮੈਸਾਂ ਦਾ ਪਿੰਡਾ ਉੱਠ ਗਿਆ ਸੀ ਗੜਿਆਂ ਨਾਲ। ਉਸ ਤੋਂ ਬਾਅਦ ਅਸੀਂ ਨਾ ਘੱਟ ਹੀ ਮੱਝਾਂ ਬਾਹਰ ਕੱਢ ਕੇ ਬੰਨ੍ਹ ਕੇ ਰੱਖ ਦੇਣਾ। ਜਦੋਂ ਮਾੜਾ ਜਿਹਾ ਬੱਦਲਬਾਈ ਹੋ ਜੇ ਜਾਂ ਕੁਛ, ਅਸੀਂ ਫਿਰ ਮੱਝਾਂ ਨਾਲ ਦੀ ਨਾਲ ਹੀ ਅੰਦਰ ਕਰ ਦਿੰਦੇ ਹਾਂ, ਵੀ ਕਈ ਵਾਰ ਪਤਾ ਨਹੀਂ ਹੁੰਦਾ ਜੀ ਹੈ ਨਾ, ਰੱਬ ਦਾ ਵੀ ਕੁਦਰਤ ਹੈ, ਵੀ ਕੁਛ ਵੀ ਜਿਵੇਂ ਆ ਸਕਦਾ, ਗੜੇ ਵਾਲੇ ਵੀ ਆ ਸਕਦੇ ਨੇ ਹੈ ਨਾ। ਫਿਰ ਸਾਨੂੰ ਇਸ ਮੌਸਮ ਤੋਂ ਘੱਟ ਆਉਂਦੇ ਨੇ, ਫਸਲ ਪੱਕੀ ਤੇ ਜ਼ਿਆਦਾ ਰੱਬ ਉਦੋਂ ਜ਼ਿਆਦਾ ਕਹਿਰ ਕਰ ਜਾਂਦਾ। ਤੇ ਮੀਂਹ ਬਹੁਤ ਆ ਰਿਹਾ ਜੀ, ਵਧੀਆ ਰੱਬ ਨੇ ਰੰਗ ਭਾਗ ਲਾ ਰੱਖੇ ਨੇ ਹੁਣ ਤਾਂ। ਤੇ ਵਧੀਆ ਮੋਟਰਾਂ ਖੜ੍ਹੀਆਂ ਨੇ, ਚੱਲ ਇੰਨਾ ਪਾਣੀ ਵੇਸਟ ਨਹੀਂ ਹੋ ਰਿਹਾ। ਮੀਂਹ ਦਾ ਪਾਣੀ ਨਾਲ ਬਹੁਤ ਫਸਲ ਨੂੰ ਬਹੁਤ ਫਾਇਦਾ ਹੁੰਦਾ ਮੀਂਹ ਦੇ ਪਾਣੀ ਨਾਲ। ਦੂਜਾ ਪਾਣੀ ਤਾਂ ਆਪਾਂ ਕਿੰਨਾ ਲਾਈ ਜਾਈਏ, ਉਹ ਤਾਂ ਪੂਰਾ ਹੀ ਨਹੀਂ ਆਉਂਦਾ। ਤੇ ਇੱਥੇ ਪਿਲਾ ਰਹੇ ਸੀ ਆਪਾਂ ਮੱਝਾਂ ਨੂੰ ਪਾਣੀ, ਸ਼ਾਮ ਦਾ ਟਾਈਮ ਹੋ ਗਿਆ, ਮੱਝਾਂ ਨੂੰ ਪਾਣੀ ਪਿਲਾ ਦਿੰਦੇ ਹਾਂ। ਤੇ ਪਹਿਲਾਂ ਅਸੀਂ ਬਾਅਦ 'ਚ ਪਾਣੀ ਪਿਲਾਇਆ ਕਰਦੇ ਹੈ ਨਾ, ਵੀ ਫੈਟ ਘੱਟ ਆਉਂਦੀ ਹੈ, ਪਰ ਹੁਣ ਜੀ ਅੱਧੀ ਰਾਤ ਹੋ ਜਾਂਦੀ ਹੈ ਫਿਰ ਹੈ ਨਾ, ਖਾਦ ਜਿਹੀ ਹੋ ਜਾਂਦੀ ਹੈ ਪਸ਼ੂਆਂ 'ਚ, ਧੂੰਈਂ ਪਾ ਦਿੰਦੇ ਹਾਂ। ਫਿਰ ਇੱਧਰ ਆਉਣਾ ਸਾਨੂੰ ਔਖਾ ਹੋ ਜਾਂਦਾ, ਕਿਉਂਕਿ ਸਾਡੇ ਧੂੰਆਂ ਬਾਹਰ ਘੱਟ ਨਿਕਲਦਾ, ਮੱਝਾਂ 'ਚ ਜ਼ਿਆਦਾ ਘੁੰਮੀ ਜਾਂਦਾ ਰਹਿੰਦਾ। ਇਸ ਕਰਕੇ ਫਿਰ ਸਾਨੂੰ ਆਉਣਾ ਔਖਾ ਹੋ ਜਾਂਦਾ। ਧੂੰਈਂ ਪਾ ਦਿੰਦੇ ਆਪਾਂ ਬੜੀ ਸਾਰੀ ਰਾਤ ਨੂੰ, ਫੇਰ ਇੱਕ ਦੋ ਵਾਰੀ ਉੱਠ ਕੇ ਦੇਖ ਲੈਂਦੇ ਹਾਂ, ਧੂੰਈਂ ਲੋੜ ਹੁੰਦੀ ਹੈ ਹੋਰ ਪਾ ਦਿੰਦੇ ਹਾਂ। ਤੇ ਆਰਾਮ ਨਾਲ ਮੱਝਾਂ ਸਾਰੀ ਰਾਤ ਬੈਠੇ ਰਹਿੰਦੀਆਂ ਨੇ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਖਲ ਦਾਣਾ ਕਿੰਨੇ ਟਾਈਮ ਪਾਉਂਦੇ ਹੋ ਹਨਾ। ਅਸੀਂ ਖਲ ਦਾਣਾ ਜੀ ਪਾਉਂਦੇ ਹੈਗੇ ਦੋ ਟਾਈਮ, ਦੋਨੋਂ ਟਾਈਮ ਹੀ ਪਾਉਂਦੇ ਹਾਂ ਅਸੀਂ। ਸੰਨੀ ਤਾਂ ਜਿਵੇਂ ਅਸੀਂ ਸਰ੍ਹੋਂ ਦੀ ਖਲ ਦੀ ਇੱਕ ਟਾਈਮ ਹੀ ਕਰਦੇ ਹਾਂ, ਵੀ ਦੋਨੋਂ ਟਾਈਮ ਉਹ ਵੀ ਸੰਨੀ ਪਾ ਦਿੰਦੇ ਹਾਂ। ਤੇ ਲੇਟੀ ਅਸੀਂ ਦੋ ਬਠਲੀਆਂ ਸਵੇਰੇ, ਦੋ ਸ਼ਾਮ ਨੂੰ, ਉਹ ਫੀਡ ਕਰਾਈ ਹੋਈ ਜਿਹੜੀ, ਉਹ ਦੋ ਬਠਲੀਆਂ ਸਵੇਰੇ, ਦੋ ਸ਼ਾਮ ਨੂੰ ਭਿਉਂਦੇ ਹਾਂ ਤੇ ਦੋਨੋਂ ਟਾਈਮ ਹੀ ਪਾਉਂਦੇ ਹੈਗੇ ਆਪਾਂ ਮੱਝਾਂ ਨੂੰ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਹਾਡੀ ਵੀ ਗਾਂ ਤੁਸੀਂ ਕਦੋਂ ਚੈੱਕ ਕਰਾਉਣੀ ਹੈਗੀ, ਵੀ ਅਸੀਂ ਵੀ ਕਰਵਾਉਣੀ ਹੈ। ਫਿਰ ਅਸੀਂ ਦੇਖੋ ਢਾਈ ਮਹੀਨਿਆਂ ਤੋਂ ਥੋੜ੍ਹੀ ਜਿਹੀ ਉੱਪਰ ਹੀ ਕਰਾਵਾਂਗੇ, ਦਸ ਤਰੀਕ ਨੂੰ ਢਾਈ ਦੋ ਮਹੀਨੇ ਹੋ ਗਏ ਇਹਨੂੰ, ਵੀ ਢਾਈ ਮਹੀਨੇ ਨਾਲ ਤਾਂ ਠੰਡ ਜਿਹੀ ਹੋ ਜੂਗੀ ਹੈ ਨਾ, ਢਾਈ ਮਹੀਨੇ ਤੋਂ ਉੱਪਰ ਹੋ ਗਈ ਨਾਲ ਸਹੀ ਪਤਾ ਲੱਗ ਜੂਗਾ, ਜਦੋਂ ਤਾਂ ਢਾਈ ਮਹੀਨੇ ਦੀ ਪਾਸ ਹੋ ਜਾਂਦੀ ਹੈ। ਪਰ ਐਂ ਵੀ ਥੋੜ੍ਹੇ ਦਿਨ ਉੱਪਰ ਕਰਕੇ ਹੀ ਚੈੱਕ ਕਰਾ ਲਾਂਗੇ, ਕਿਉਂਕਿ ਕੱਦ ਕਾਠੀ ਵੱਡਾ ਹੈ ਨਾ ਗਾਂ ਦਾ, ਕਈ ਵਾਰ ਨਹੀਂ ਵੀ ਪਤਾ ਲੱਗਦਾ ਹੁੰਦਾ ਵੀ ਕਿਤੇ ਨਾ ਪਤਾ ਲੱਗੇ, ਫਿਰ ਥੋੜ੍ਹੇ ਦਿਨ ਉੱਪਰ ਕਰਕੇ ਹੀ ਚੈੱਕ ਕਰਾ ਲਾਂਗੇ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਮੱਝਾਂ ਵੀ ਕਰਾਉਣੀਆਂ ਸੀ, ਬਸ ਆਪਾਂ ਘੋਲ ਜਿਹੀ ਕਰ ਰੱਖੀ ਹੈ, ਇਹਨਾਂ ਨੂੰ ਵੀ ਚੈੱਕ ਪਾਸ ਕਰਾਉਣੇ, ਫਿਰ ਹੀ ਯਕੀਨ ਜਿਹਾ ਹੋਊਗਾ। ਅੰਦਰ ਆਪਾਂ ਬੈੜੀ ਨੂੰ ਪਹਿਲਾਂ ਨੀਰਾ ਪਾਤਾ ਸੀ, ਪਹਿਲਾਂ ਬੈੜੀ ਦੀ ਧਾਰ ਕੱਢ ਲਾਂਗੇ, ਬਾਅਦ ਚ ਕੱਢਾਂਗੇ ਜੇ ਆਪਾਂ ਮੱਝਾਂ ਦੀ ਧਾਰ। ਦੇਖੋ ਤੁਹਾਨੂੰ ਲੱਗ ਰਿਹਾ ਕਿੰਨਾ ਹਨੇਰਾ ਲੱਗ ਰਿਹਾ ਨਾ ਅੰਦਰ, ਕੁਛ ਤਾਂ ਬੱਦਲਵਾਈ ਹੈ ਜੀ, ਬਾਹਰ ਮੀਂਹ ਪੈਣ ਲੱਗ ਰਿਹਾ, ਇਸ ਕਰਕੇ ਹਨੇਰਾ ਲੱਗ ਰਿਹਾ। ਕੁਛ ਸਾਡੇ ਸ਼ੈੱਡ 'ਚ ਹਨੇਰਾ ਹੀ ਜ਼ਿਆਦਾ ਰਹਿੰਦਾ, ਸਾਰਾ ਬੰਦ ਹੈ ਨਾ। ਤੇ ਇੱਕ ਕਮੈਂਟ ਹੋਰ ਆਇਆ ਸੀ, ਉਹ ਕਹਿੰਦੇ ਪਿੰਡ ਕਿਹੜਾ ਜੀ ਤੁਹਾਡਾ? ਪਿੰਡ ਆਪਣਾ ਜੀ ਚੋਟੀਆਂ, ਜ਼ਿਲ੍ਹਾ ਸੰਗਰੂਰ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜੀ ਆਪਣਾ ਚੋਟੀਆਂ। ਇੱਥੇ ਸਾਡਾ ਬੂਰਾ ਕੱਟਾ ਵੀ ਵਿਚਾਰਾ ਵਿਕਣ ਤੋਂ ਰਹਿ ਗਿਆ, ਪੂੰਛ ਕਰਕੇ। ਇਹੋ ਜਿਹੀ ਝੋਟੀ ਨੇ ਇਹਦੀ ਪੂੰਛ ਵੱਢੀ ਹੈਗੀ।
ਤੇ ਇਹਦਾ ਵੀ ਵੱਟ ਜਾਂਦਾ ਕੋਈ ਤੀਹ ਪੈਂਤੀ ਹਜ਼ਾਰ ਰੁਪਈਆ। ਉਹਨਾਂ ਨੂੰ ਪਸੰਦ ਸੀ। ਊਂ ਤਾਂ ਕੱਟਾ ਕਹਿੰਦੇ ਵਧੀਆ, ਕੱਦ ਕਾਠੀ ਬਹੁਤ ਹੈ ਕੱਟੇ ਦਾ, ਕਿਉਂਕਿ ਜਿਵੇਂ ਜੀ ਇੱਕ ਸਾਲ ਚਾਰ ਮਹੀਨਿਆਂ ਦਾ ਹੈ ਨਾ, ਕੱਦ ਵਧੀਆ ਕੱਟੇ ਦਾ। ਕੁਛ ਕਿ ਉਹ ਸੇਵਾ ਘੱਟ ਹੈ, ਇਸ ਕਰਕੇ ਸਾਡੇ ਘਰੇ ਇੰਨਾ ਆਪਾਂ ਪਾਉਂਦੇ ਨਹੀਂ ਹੈ ਨਾ। ਆਪਾਂ ਐਂ ਵੀ ਕਿਹੜਾ ਪਾਲਣਾ ਹੈਗਾ, ਉਹ ਤਾਂ ਆਪਾਂ ਵੈੜੀ ਦੇ ਨਾਲ ਇਹਨੂੰ ਪਾਉਂਦੇ, ਲੇਟੀ ਲੂਟੀ ਸਾਰਾ ਕੁਛ, ਪਰ ਫਿਰ ਵੀ ਜੱਡ ਬੰਨ੍ਹ ਕੇ ਇਹਨੂੰ ਪਾਇਆ ਜਾਵੇ ਨਾ, ਇੱਕ ਦੋ ਖਾ ਬੜੇਵੇਂ ਦੇ ਖਲ ਦੀਆਂ ਬੋਰੀਆਂ ਚਾਰੀਆਂ ਜਾਣ ਤਾਂ ਇਹ ਬਹੁਤ ਤਕੜਾ ਹੋ ਜਾਊਗਾ। ਚੌੜ ਜ਼ਿਆਦਾ ਕਰਦਾ ਜੀ, ਅਸੀਂ ਕੀ ਕਰੀਏ। ਹੁਣ ਤਾਂ ਅਸੀਂ ਕਿਹਾ ਸੀ ਬੜੇਵੇਂ ਦੀ ਖਲ ਦੀ ਬੋਰੀ ਲਿਆ ਦਿਓ ਉਹਦੇ ਵਾਸਤੇ, ਵਿਚਾਰੇ ਵਾਸਤੇ, ਮੈਨੂੰ ਇੱਕ ਬੋਰੀ ਚਾਰ ਦੇ ਨਾਲ ਤਾਂ ਵਧੀਆ ਇਹ 'ਚ ਜਾਨ ਆ ਜੂਗੀ, ਨਾਲ ਦੋ ਪੈਸੇ ਵੱਧ ਵਟਾ ਜੂਗਾ। ਕਈ ਵਾਰ ਐ ਹੁੰਦਾ ਵੀ ਕਿਤੇ ਕੱਟੇ ਵਾਲੇ ਨੂੰ ਨਾ ਵੇਚਣਾ ਪੈ ਜੇ, ਸਾਨੂੰ ਇਹ ਟੈਨਸ਼ਨ ਹੈਗੀ ਵੀ ਤੇ ਕੱਟੇ ਵਾਲੇ ਨੂੰ ਵੇਚਣਾ ਪੈ ਜੇ, ਫਿਰ ਤਾਂ ਬਹੁਤ ਔਖਾ ਹੋ ਜਾਊਗਾ, ਜਿਸ ਤਰ੍ਹਾਂ ਇੰਨੇ ਸ਼ੌਂਕ ਨਾਲ ਪਾਲਿਆ ਸੀਗਾ। ਤੇ ਹੁਣ ਇਹੀ ਅਰਦਾਸ ਕਰਦੇ ਆ ਮਾਲਕ ਮੂਹਰੇ, ਮਾਲਕ ਇਹਦੀ ਮਾਂ ਹੁਣ ਤਾਂ ਕੱਟੀ ਦੇ ਦੇ ਹਨਾ। ਦੋ ਕੱਟੇ ਦਿੱਤੇ, ਇੱਕੋ ਹੀ ਝੋਟੀ ਦਿੱਤੀ ਇਹਨੇ ਜਿਹੜੀ ਸੂਰੀ ਹੈ ਪਹਿਲਣ ਉਹ। ਤੇ ਇੱਧਰ ਦੇਖੋ ਜੀ, ਭੈਣ ਦੇ ਚਿਚੜੀ ਪੱਟਣ ਲੱਗ ਗਈ। ਉਹ ਕੁਛ ਨਹੀਂ ਕਹਿੰਦੀ, ਹੁਣ ਅਸੀਂ ਡਰਨੋਂ ਘੱਟ ਹੋ ਰਹੇ ਇਹਦੇ ਤੋਂ, ਐਵੇਂ ਕਹੀਏ ਕੁਛ ਨਹੀਂ ਕਹਿੰਦੀ। ਨਵਾਉਂਦੇ ਵੀ ਅਸੀਂ ਐ, ਲਿਉਟ ਤੇ ਹੱਥ ਮਾਰੀ ਜਾਂਦੇ ਰਹਿੰਦੇ, ਕੁਛ ਨਹੀਂ ਕਹਿੰਦੀ ਇਹ। ਇਹ ਚਿਚੜੀ ਪੱਟਣ ਲੱਗ ਗਈ। ਜਦੋਂ ਖਾਂਦੀ ਹੋਵੇ ਨਾ, ਇਹਨੂੰ ਕੋਈ ਡਿਸਟਰਬ ਕਰੇ, ਫਿਰ ਇਹ ਬਹੁਤ ਉਹ ਕਰਦੀ ਹੈਗੀ, ਫਿਰ ਤਾਂ ਭੱਜ ਕੇ ਆਉਂਦੀ ਹੈ ਟੱਕਰ ਲੈ ਕੇ। ਤੇ ਉਹ ਨਹੀਂ ਕੁਛ ਕਹਿੰਦੀ ਇਹ। ਹੁਣ ਤਾਂ ਵਿਚਾਰੀ ਸੀਲ ਹੋ ਗਈ, ਇਹਨੂੰ ਸਾਡੀ ਆਦਤ ਪੈ ਗਈ ਤੇ ਸਾਨੂੰ ਇਹਦੀ ਪੈ ਗਈ। ਹੁਣ ਤਾਂ ਨਵਾਉਣੀ ਧਵਾਉਣੀ ਸਾਰੇ ਸਾਡੇ ਹੁਣ ਮੈਂ ਪੱਟਤੀ ਨਿਆਣਾ ਪਾ ਕੇ ਇਹਦੇ ਚਿਚੜੀ, ਕਿਉਂਕਿ ਲੱਗ ਜਾਂਦੀ ਫਿਰ ਸਾਨੂੰ ਐ ਹੁੰਦਾ ਵੀ ਇਹਦੇ ਚਿਚੜੀ ਕਿਵੇਂ ਲੱਗ ਗਈ ਨਾ, ਇੱਕ ਅੱਧੀ ਦੇਖਦੇ ਹੀ ਰਹਿੰਦੇ ਆ। ਖਾਂਦੇ ਹੋਏ ਨਹੀਂ ਇਹ ਛੇੜਨ ਦਿੰਦੀ, ਊਂ ਤਾਂ ਕੁਛ ਨਹੀਂ ਕਹਿੰਦੀ। ਅਸੀਂ ਚਿਚੜੀ ਚੁਚੜੀ ਪੱਟਦੇ ਰਹਿੰਦੇ ਹਾਂ ਇਹਦੇ ਖੜੇ, ਜੇ ਮਾੜਾ ਮੋਟਾ ਕਦੇ ਲੱਗ ਜਾਂਦੀਆਂ ਨੇਗੀਆਂ। ਤੇ ਬਾਕੀ ਇੱਕ ਵਾਰੀ ਜਦ ਲੱਗ ਗਿਆ ਸੀ, ਆਪਾਂ ਕੰਗਰੋੜ ਵਾਲੀ ਦਵਾਈ ਲਾਤੀ ਸੀਗੀ ਇਹਦੇ, ਉਹਦੇ ਨਾਲ ਚਾਰ ਪੰਜ ਦਿਨਾਂ 'ਚ ਸਾਰੀਆਂ ਉਤਰ ਗਈਆਂ ਸੀ। ਸਾਨੂੰ ਤਾਂ ਰਿਸ਼ਤੇਦਾਰ ਕਹਿੰਦੇ ਨੇ, ਕਹਿੰਦੇ ਇੱਕ ਬੈੜੀ ਹੋਰ ਲੈ ਆਓ, ਮਾਮਾ ਜੀ ਹੋਰ ਕਹਿੰਦੇ ਨੇ। ਮੈਂ ਕਿਹਾ ਭਈ ਬੈੜੀ ਤਾਂ ਸਾਡੇ ਇੰਨੇ ਲੋਟ ਨਹੀਂ ਆਉਂਦੀ, ਸਾਨੂੰ ਮੱਝਾਂ ਦੀ ਆਦਤ, ਸਾਨੂੰ ਮੱਝਾਂ ਹੀ ਵਧੀਆ ਲੱਗਦੀਆਂ ਨੇ, ਵੀ ਬੈੜੀ ਨੂੰ ਸਾਡਾ ਇੰਨਾ ਹਿਸਾਬ ਜਿਹਾ ਨਹੀਂ, ਕਿਉਂਕਿ ਬੈੜੀ ਦੁੱਧ ਕੁਛ ਤਾਂ ਸਸਤਾ ਲੱਗਦਾ ਤੇ ਮੱਝਾਂ ਦਾ ਦੁੱਧ ਐਂ ਵੀ ਵਧੀਆ ਰੇਟ ਲੱਗ ਜਾਂਦਾ ਹੈ ਨਾ। ਕੁਛ ਮੱਝਾਂ ਸਾਂਭਣੀਆਂ ਸੌਖੀਆਂ ਨੇ ਬੈੜੀ ਨਾਲੋਂ, ਇੰਨੀ ਗਰਮੀ ਸਰਦੀ ਨਹੀਂ ਮੰਨਦੀਆਂ ਗੀਆਂ ਮੱਝਾਂ, ਤੇ ਇਹ ਗਰਮੀ ਵੀ ਜ਼ਿਆਦਾ ਮੰਨਦੀ ਹੈਗੀ, ਸੰਭਾਲ ਕਰਨੀ ਗਰਮੀ 'ਚ ਬਹੁਤ ਔਖੀ ਇਹਦੀ, ਦੁੱਧ ਛੇਤੀ ਚੱਕਦੀ ਹੈ ਇਹ। ਤੇ ਮੱਝਾਂ ਨਾਲ ਦੁੱਧ ਛੇਤੀ ਨਹੀਂ ਘਟਦੀਆਂ, ਇਹਨੂੰ ਤਾਂ ਇੱਕ ਦਿਨ ਫੀਡ ਨਾ ਪਵੇ ਬਸ ਨਾਲ ਦੀ ਨਾਲ ਹੀ ਇਹਨੇ ਤਾਂ ਦੋ ਤਿੰਨ ਲੀਟਰ ਦੁੱਧ ਚੱਕ ਦੇਣਾ। ਤੇ ਬਸ ਪਹਿਲੇ ਦਿਨੋਂ ਮੱਝਾਂ ਸਾਂਭਣ ਦੀ ਆਦਤ ਪਈ ਹੋਈ, ਚੱਲ ਇੱਕੇ ਹੈਗੀ ਐ ਇੰਨੇ, ਦੇਖਦੇ ਆਂ ਆਪਾਂ ਸਿੱਖ ਲਾਂਗੇ ਬਹਿੜਾ ਸਾਂਭਣ, ਫਿਰ ਦੇਖਾਂਗੇ ਅੱਗੇ। ਤੇ ਆਹ ਆਪਣੀ ਵੱਡੀ ਮੱਝ ਵੀ ਸਾਨੂੰ ਐ ਲੱਗਦਾ ਜੀ ਸ਼ਾਇਦ ਰਹੀ ਨਹੀਂ ਗੀ, ਕੜੰਗ ਪੈ ਰਹੀ ਹੈਗੀ ਤੇ ਤਾਰਾਂ ਜਿਹੀਆਂ ਦੇ ਰਹੀ ਸੀ, ਪਤਾ ਨਹੀਂ ਤਾਂ ਬੈਬਾਦੀ ਦੀਆਂ ਤਾਰਾਂ ਨੇ, ਪਤਾ ਨਹੀਂ ਇਹ ਰਹੀ ਨਹੀਂ ਗੀ। ਤੇ ਸਵੇਰੇ ਡਾਕਟਰ ਸੱਦਦੇ ਹਾਂ ਜੀ, ਇਹਨਾਂ ਨੂੰ ਵੀ ਚੈੱਕ ਕਰਾਉਂਦੇ ਹੈਗੇ, ਫਿਰ ਟੈਨਸ਼ਨ ਜੀ ਖਤਮ ਹੋ ਗਈ। ਸਾਡਾ ਤਾਂ ਸਾਰੇ ਟੱਬਰ ਦਾ ਸਵੇਰੇ ਮੂੰਹ ਜਿਹਾ ਉੱਡ ਗਿਆ ਦੇਖ ਕੇ ਵੀ ਚੌਥਾ ਮਹੀਨਾ ਲੱਗ ਗਿਆ ਸੀ ਇਹਨੂੰ ਤੇਈ ਤਰੀਕ ਤੋਂ, ਕੀ ਬਣੂਗਾ ਜੇ ਨਾ ਹੋਈ। ਇੱਕ ਟਾਈਮ ਪੈ ਰਹੀ ਹੈ ਇਹ, ਸਾਲ ਹੋ ਗਿਆ ਇਹਨੂੰ ਸੂਈ ਨੂੰ, ਸੱਤਵੇਂ ਮਹੀਨੇ ਦਸ ਤਰੀਕ ਨੂੰ ਸਾਲ ਹੋ ਗਿਆ ਜੀ ਇਹਨੂੰ ਸੂਈ ਨੂੰ ਪੂਰਾ। ਤੇ ਸਾਡੀ ਉਹ ਕੱਟੀ ਇੱਕ ਸਾਲ ਦੀ ਹੋ ਗਈ ਛੋਟੀ, ਉਹਦੇ ਵੀ ਸਿੰਗ ਜੇ ਸਹੀ ਨਹੀਂ ਗਏ, ਪਤਾ ਨਹੀਂ ਕਾਹ ਤੋਂ।
ਸਿੰਗ ਨਾ ਬਾਹਲੇ ਖੁੱਲ੍ਹੇ ਜਿਹੇ ਨੇ, ਨਾ ਆਪਦੀ ਮਾਂ ਤੇ ਇਹਦੀ ਭੈਣ ਦੇਖੋ ਜਿਹੜੀ ਅੰਦਰ ਝੋਟੀ ਆਪਣੀ ਸੂਈ ਹੈ, ਕਿੰਨੀ ਕੁੰਡੀ ਹੈ ਨਾ ਉਹ ਉਹ ਸ਼ਾਇਦ ਆਪਦੀ ਭੈਣ ਤੇ ਜਾਂਦੀ ਨੀਗੀ। ਇਹਦੇ ਸਿੰਗ ਬਾਹਲੇ ਖੁੱਲ੍ਹੇ ਰਹਿ ਗਏ ਕੱਟੀ ਛੋਟੀ ਦੇ। ਤੇ ਲੇਟੀ ਆਪਾਂ ਦੋ ਟਾਈਮ ਹੀ ਪਾਉਂਦੇ ਸਾਰੀਆਂ ਮੱਝਾਂ ਨੂੰ ਬਰਾਬਰ ਦੀ, ਤੇ ਬੈੜੀ ਨੂੰ ਬੈੜੀ ਨੂੰ ਥੋੜ੍ਹੀ ਵੱਧ ਪਾਉਂਦੇ ਕਿਉਂਕਿ ਵੱਧ ਦੁੱਧ ਵਾਲੀ ਹੈ ਨਾ, ਵੱਧ ਦੁੱਧ ਦਿੰਦੀ ਹੈ ਉਹ, ਤੇ ਉਹਨੂੰ ਫੀਡ ਵੀ ਪੈਂਦੀ ਹੈ। ਫੀਡ ਆਪਾਂ ਆਪਣੀ ਜਿਹੜੀ ਸੂਈ ਹੋਈ ਹੈ ਝੋਟੀ ਉਹਨੂੰ ਵੀ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਕਾਰਗਲ ਦੀ ਫੀਡ। ਹੁਣ ਕਹਿੰਦੇ ਅਸੀਂ ਸੋਚਿਆ ਵੀ ਕਾਰਗਲ ਦੀ ਫੀਡ ਨਹੀਂ ਪਾਉਂਦੇ, ਕਿਹੜਾ ਦੁੱਧ ਘੱਟ ਗਈ ਸੀ ਆਪਣੀ ਵੈੜੀ ਹੈ ਨਾ, ਇੱਕ ਦਿਨ ਫੀਡ ਨਹੀਂ ਆਏਗੀ, ਫਿਰ ਦੁੱਧ ਦੂਜੀ ਫੀਡ ਨਾਲ ਘੱਟ ਚੜ੍ਹਦੇ, ਛੇਤੀ ਚੜ੍ਹਦੀ ਨਹੀਂ, ਤਾਂ ਹੀ ਇੱਕ ਬੋਰੀ ਆਪਾਂ ਕਾਰਗਿਲ ਦੀ ਲਿਆਂਦੀ ਸੀਗੀ, ਵਿੱਚ ਦੀ ਪਾ ਦਿੰਦੇ ਹਾਂ ਦੁੱਧ, ਜਦੋਂ ਸਹੀ ਆ ਜਾਂਦੇ ਫਿਰ ਆਪਾਂ ਦੂਜੀ ਫੀਡ ਪਾਉਣ ਲੱਗ ਜਾਂਦੇ ਹਾਂ। ਇਹ ਵੀ ਸਾਡੀ ਝੋਟੀ ਜਮੀ ਦੁੱਧ ਘੱਟ ਰਹੀ ਹੈ, ਦੋ ਢਾਈ ਲੀਟਰ ਹੀ ਦਿੰਦੀ ਹੈ ਇੱਕ ਟਾਈਮ ਦਾ। ਤੇ ਇਹਨੂੰ ਗਿਆਰਾਂ ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ ਸਾਡੇ ਹਿਸਾਬ ਨਾਲ। ਵੀ ਉਹਨੂੰ ਤਿੰਨ ਮਹੀਨੇ ਤੋਂ ਪਾਸ ਕਰਾ ਲੈਣੇ ਚਾਹੀਦੇ ਸੀ, ਗਰਮੀ ਕਰਕੇ ਅਸੀਂ ਕਰਵਾਈਆਂ ਨਹੀਂ ਗੀਆਂ, ਹੁਣ ਕਰਵਾਵਾਂਗੇ। ਹੁਣ ਠੰਡ ਜਿਹੀ ਹੋ ਰਹੀ ਹੈਗੀ, ਬਸ ਉਹੀ ਘੋਲ ਹੋ ਰਹੀ ਹੈ ਕਿਉਂਕਿ ਸਵੇਰੇ ਸ਼ਾਮ ਨਾ ਡਾਕਟਰ ਜਦੋਂ ਆਉਂਦਾ ਸਵੇਰੇ ਸਵੇਰੇ ਸਾਜਰੇ ਖੇਤਾਂ ਨੂੰ ਵਗ ਜਾਂਦੇ ਨੇ ਪੰਜ ਵਜੇ ਦੇ ਨਾਲ ਹਨਾ, ਫਿਰ ਦਸ ਗਿਆਰਾਂ ਵਜੇ ਆਉਂਦੇ ਨੇ, ਦਸ ਵਜੇ। ਫਿਰ ਉਦੋਂ ਸ਼ਾਇਦ ਡਾਕਟਰ ਵੀ ਨਹੀਂ ਹੁੰਦਾ ਪਿੰਡ 'ਚ, ਬਾਹਰ ਵਗ ਜਾਂਦਾ, ਉਹ ਸਵੇਰੇ ਸਵੇਰੇ ਆਉਂਦਾ ਹੁੰਦਾ ਜਿਵੇਂ ਪਾਸ ਕਰਨੀ ਹੋਣ, ਉਸ ਟਾਈਮ ਇਹ ਘਰੇ ਨਹੀਂ ਹੁੰਦੇਗੇ। ਬਸ ਇਸੇ ਕਰਕੇ ਘੋਲ ਹੋ ਰਹੀ ਹੈ। ਹੁਣ ਮਾੜਾ ਜਿਹਾ ਕੰਮ ਠੰਡਾ ਹੋਇਆ ਜੀਰੀ ਵਾਲਾ, ਜੀਰੀ ਲੱਗ ਗਈ ਹੈਗੀ ਤੇ ਆਪਣਾ ਮੱਕੇ ਵਾਲਾ ਬਾਣ ਰਹਿ ਗਿਆ ਇਕੱਲਾ, ਥੋੜ੍ਹਾ ਜਿਹਾ ਪੌਦ ਵਾਲਾ ਰਹਿ ਗਿਆ, ਤੇ ਹੁਣ ਉਹ ਕਰ ਦਾਂਗੇ, ਹੁਣ ਕਰਾਵਾਂਗੇ ਜੀ ਇਹਨਾਂ ਨੂੰ ਚੈੱਕ ਪਾਸ। ਸਾਨੂੰ ਐਂ ਸੀ ਵੀ ਬੈੜੀ ਜੇ ਲਵੇ ਲੱਗ ਜਾ ਆਪਾਂ ਇਕੱਠੀਆਂ ਹੀ ਕਰਵਾ ਲਈਏ, ਤੇ ਪਰ ਇਹ ਪਹਿਲਾਂ ਕਰਵਾਉਣੇ ਪੈਣਗੀਆਂ ਮੈਂਸ ਦੇ ਹੁਣ ਟੈਨਸ਼ਨ 'ਚ ਸਾਨੂੰ। ਦੇਖੋ ਜੀ ਪਰਮਾਤਮਾ ਕਰੇ ਹੋਵੇ, ਸਾਡਾ ਤਾਂ ਨਾ ਜਮੀ ਜੀ ਔਖਾ ਹੋ ਰਿਹਾ ਹੈਗਾ ਅੱਜ ਤਾਂ ਇਹਨੂੰ ਦੇਖ ਕੇ ਵੀ ਇੱਕ ਟਾਈਮ ਵੀ ਪੈ ਰਿਹਾ, ਚੱਲ ਦੋ ਦੁੱਧ ਵੀ ਦੋ ਟਾਈਮ ਦਿੰਦੀ ਹੋਵੇ ਫਿਰ ਵੀ ਸਾਨੂੰ ਕੋਈ ਚੱਕਰ ਨਹੀਂ, ਚੱਲ ਦੁੱਧ ਤਾਂ ਦੇ ਹੀ ਜਾਂਦੀ ਹੈ, ਦੁੱਧ ਤੋਂ ਵੀ ਇੱਕ ਟਾਈਮ ਪੈ ਰਹੀ ਹੈ। ਫਿਰ ਮਹੀਨੇ ਵੀ ਜੇ ਤਿੰਨ ਹੋ ਗਏ, ਚੌਥਾ ਲੱਗ ਗਿਆ ਹਨਾ, ਇੰਨਾ ਟਾਈਮ ਵੇਟ ਕਰਿਆ ਇਹਦੇ ਇਹਦੇ ਮੂੰਹ ਕਣੀ ਝਾਕੀ ਗਏ, ਤੇ ਹੁਣ ਇਹ ਐਂ ਕਰਦੀ ਹੈ। ਇਹ ਤਾਂ ਸਾਡੇ ਘਰ ਆ ਕੇ ਇਹਨੇ ਮੈਂ ਅੱਜ ਨੇ ਤਾਂ ਵਾਧਾ ਹੀ ਨਹੀਂ ਕਰਿਆ, ਪਤਾ ਨਹੀਂ ਜੀ ਕੀ ਗੱਲ ਹੈ। ਐਂ ਸੀ ਵੀ ਚੱਲ ਜੇ ਹੁਣ ਰਹਿ ਜੂਗੀ ਤਾਂ ਛੇ ਸੱਤ ਮਹੀਨੇ ਦੀ ਗੱਭਣ ਕਰਾ ਕੇ ਇਹਨੂੰ ਵੇਚ ਦਾਂਗੇ। ਆ ਦੇਖੋ ਜੀ ਆਪਣਾ ਯੂਵੀ, ਇਹ ਆਪਣੇ ਘਰ ਦਾ ਸ਼ੇਰ ਇਹੀ ਰਾਖੀ ਰੱਖਦਾ ਆਪਣੇ ਘਰ ਦੀ ਪੂਰੀ, ਚਿੜੀ ਵੀ ਨਹੀਂ ਫਰਕਣ ਦਿੰਦਾ। ਐਂ ਥੋੜ੍ਹਾ ਵੀ ਕੋਈ ਪਹੀ ਤੋਂ ਮੁੜੂਗਾ ਤੇ ਇਹਨੂੰ ਨਾ ਪਤਾ ਲੱਗੂਗਾ, ਇੱਕ ਸਕਿੰਟ 'ਚ ਇਹਨੂੰ ਪਤਾ ਲੱਗ ਜਾਂਦਾ ਵੀ ਕੋਈ ਆਉਣ ਲੱਗ ਰਿਹਾ, ਨਾਲ ਦੀ ਨਾਲ ਸ਼ੋਰ ਪਾ ਦਿੰਦਾ ਇਹ। ਤੇ ਆਪਾਂ ਧਾਰਾਂ ਕੱਢ ਕੇ ਇਹਨੂੰ ਦੋਧੀ ਦੁੱਧ ਲੈ ਜੂਗਾ ਜੀ, ਫਿਰ ਆਪਣੀ ਰੋਟੀ ਰਹਿ ਜਾਂਦੀ ਇਕੱਲੀ ਬਣਾਉਣ ਵਾਲੀ, ਤੇ ਨੌਕਰ ਰੋਟੀ ਲੈ ਕੇ ਜਾਂਦੇ ਨੇ, ਫਿਰ ਬਣਾ ਕੇ ਉਹਨਾਂ ਨੂੰ ਟਿਫਨ 'ਚ ਪਾਉਣੀ ਹੁੰਦੀ ਹੈਗੀ। ਤੇ ਇੰਨੇ 'ਚ ਹੀ ਮਾੜੇ ਮਾੜੇ ਨਾਲ ਸਾਨੂੰ ਰਾਤ ਦੇ ਨੌ ਵੱਜ ਜਾਂਦੇ ਨੇ। ਤੇ ਜਿੱਦਣ ਬਲੌਗ ਪਾਉਣਾ ਹੁੰਦਾ ਉਦੋਂ ਤਾਂ ਜਮੀ ਲੇਟ ਹੋ ਜਾਂਦੇ ਆ। ਕਹਿੰਦੇ ਤੁਸੀਂ ਰੋਜ਼ ਬਲੌਗ ਪਾਇਆ ਕਰੋ, ਸਾਡਾ ਵੀ ਬਹੁਤ ਜੀਅ ਕਰਦਾ ਜੀ ਬਲੌਗ ਪਾਉਣ ਨੂੰ, ਪਰ ਕੰਮ ਇੰਨਾ ਜ਼ਿਆਦਾ ਉੱਪਰ ਦੀ ਹੈ ਹੈ ਨਾ, ਨਾ ਤਾਂ ਬਲੌਗ ਬਣਾਇਆ ਜਾਵੇ ਨਾ ਫਿਰ ਸਾਥੋਂ ਪਾਇਆ ਹੀ ਜਾਵੇ, ਜੇ ਬਣਿਆ ਵੀ ਪਿਆ ਰਹਿੰਦਾ ਪਾਇਆ ਵੀ ਨਹੀਂ ਜਾਂਦਾ ਹੈ ਨਾ, ਕੰਮ ਜ਼ਿਆਦਾ ਹੈ ਜੀ। ਤੇ ਥੋੜ੍ਹਾ ਜਿਹਾ ਖੇਤ ਦੇ ਕੰਮ ਕਰਕੇ ਹੁਣ ਇਹਨਾਂ ਨੂੰ ਮਾਲ ਪਸ਼ੂ 'ਚ ਹੱਥ ਨਹੀਂ ਲਵਾ ਸਕਦੇ ਸੀਗੇ, ਸਾਰਾ ਆਪਦੇ ਜੁੰਮੇ ਪੈ ਰਿਹਾ ਸੀ, ਇਸ ਕਰਕੇ ਫਿਰ ਇੱਥੇ ਆਪਾਂ ਦੁੱਧ ਅੰਦਰ ਲੈ ਆਉਂਦੇ ਹਾਂ, ਪੁਣ ਲਾਂਗੇ ਦੁੱਧ। ਅਸੀਂ ਪੁਣ ਕੇ ਦੋਧੀ ਨੂੰ ਦੁੱਧ ਪਾਉਂਦੇ ਹਾਂ, ਪੁਣੇ ਦੁੱਧ ਸਾਨੂੰ ਪਾਉਣ ਨੂੰ ਜਮਾਂ ਜੀ ਨਹੀਂ ਕਰਦਾ ਹਨਾ। ਅਸੀਂ ਇਹ ਕਹਿ ਦਿੰਦੇ ਨੇ ਤੁਸੀਂ ਐਂ ਪਾ ਦਿਆ ਕਰੋ ਦੁੱਧ, ਪਰ ਅਸੀਂ ਪੁਣ ਕੇ ਹੀ ਪਾਉਂਦੇ ਹਾਂ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਕਮੈਂਟ ਕਰਕੇ ਸਾਡਾ ਹੌਸਲਾ ਵਧਾਉਂਦੇ ਰਿਹਾ ਕਰੋ।